ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਆ ਜੱਟੋ? ਅੱਛਾ, ਅੱਗੇ ਨਾਲੋਂ ਮੈਂ ਥੋੜਾ ਜਿਹਾ ਸਿਆਣਾ ਜਿਹਾ ਨਹੀਂ ਲੱਗਣ ਡਿਆ ਕਿ ਜਾਂ ਮੈਨੂੰ ਫਰਕ ਜਿਹਾ ਮਹਿਸੂਸ ਹੋਣ ਡਿਆ? ਮੈਨੂੰ ਨਾ ਕੁਝ ਫੋਨ ਫਾਨ ਜਾਂ ਮੈਸੇਜ ਜਾਂ ਇਦਾਂ ਦੀਆਂ ਗੱਲਾਂ ਹੀ ਹੁਣ ਹੋਣ ਲੱਗ ਪਈਆਂ ਵੀ ਬਾਦਸ਼ਾਹ ਤੇਰੀਆਂ ਗੱਲਾਂ ਸਹੀ ਆ। ਕੁਝ ਕਹਿਣ ਲੱਗ ਪਏ ਆ ਵੀ ਅਸੀਂ ਪਹਿਲਾਂ ਐਵੇਂ ਸਮਝਦੇ ਹਾਂ, ਪਰ ਨਹੀਂ ਯਾਰ, ਅਸੀਂ ਤੇ ਉਹ ਜਿਸ ਤਰ੍ਹਾਂ ਤੁਸੀਂ ਸਮਝਦੇ ਹੋ। ਬਾਜ ਹਿੱਲ ਗਿਆ। ਤੇ ਮੈਂ ਹੁਣ ਅੱਗੇ ਨਾਲੋਂ ਵੇਖੋ ਕਿੰਨਾ ਉਹ ਨੌਨ ਵੈਜ ਗਾਲਾਂ ਵੀ ਬੰਦ ਕਰਤੀਆਂ, ਨੌਨ ਵੈਜ ਗਾਲਾਂ ਬੰਦ ਕਰਤੀਆਂ। ਫਿਰ ਇਹ ਫਿਰ ਮੁੜ ਕੇ ਆਖਦੇ ਵੀ ਤੂੰ ਬਾਦਸ਼ਾਹ ਸਿੱਧੀਆਂ ਹੀ ਟਾਂਡੇ ਮਿੰਡੇ ਹੋ ਤੁਰਦਾ। ਤੋ ਫਿਰ ਕਈ ਰਾ ਪਰਿਵਾਰਾਂ 'ਚ ਵੀ ਕਈ ਗੱਲਾਂ ਬਾਤਾਂ, ਮੈਂ ਸਮਝਦਾ ਸਾਰੀਆਂ ਗੱਲਾਂ, ਬਾਕੀ ਏਡੀ ਗੱਲ ਨਹੀਂ ਹੈਗੀ, ਮੈਂ ਨੌਨ ਵੈਜ ਗਾਲਾਂ ਗੂਲਾਂ ਹੀ ਕੱਢਦਾ ਹਾਂ। ਤੇ ਉਸ ਤਰ੍ਹਾਂ ਵੇਖਣ ਨੂੰ ਤੇ ਬੜਾ ਕੁਝ ਵੇਖਣ ਡਿਆ ਆਪਾਂ ਮੋਬਾਈਲਾਂ 'ਚ। ਉਹ ਥੋੜਾ ਮੇਰੇ ਜਿਹੜਾ ਬੰਦਾ ਜਾਣਦੇ ਹੋਣ ਤੇ ਉਹ ਬੜਾ ਮਹਿਸੂਸ ਜਿਹਾ ਕਰਦੇ ਯਾਰ ਆਹ ਕਿਉਂ ਤੇ ਕਿਸ ਤਰ੍ਹਾਂ। ਬਾਕੀ ਬਹੁਤ ਕੁਝ ਚੱਲਣ ਡਿਆ, ਤੁਹਾਨੂੰ ਪਤਾ ਹੀ ਹੈ ਸਾਰਾ, ਦੱਸਣ ਦੀ ਲੋੜ ਹੀ ਨਹੀਂ ਕੋਈ। ਨਹੀਂ, ਅੱਗੇ ਨਾਲੋਂ ਬੜਾ ਫਰਕ ਹੈ ਹੁਣ ਮੇਰੀਆਂ ਗੱਲਾਂ ਬਾਤਾਂ 'ਚ। ਤੇ ਜਿਹੜੇ ਵੀਰ ਕਹਿੰਦੇ ਸੀ ਵੀ ਕਹਿੰਦੇ ਸੀ ਜਾਂ ਮਹਿਸੂਸ ਜਿਹਾ ਕਰਦੇ ਸੀ ਵੀ ਯਾਰ ਬਾਜ ਪਤਾ ਨਹੀਂ ਕਾਹਦੀਆਂ ਵੀਡੀਓ ਪਾਈ ਜਾਂਦਾ ਰਹਿੰਦਾ ਈ, ਇਹ ਹਿੱਲ ਗਿਆ ਈ। ਹੁਣ ਮੈਨੂੰ ਐ ਲੱਗਦਾ ਮਹਿਸੂਸ ਹੋਣ ਡਿਆ ਵੀ ਜਿਵੇਂ ਮੈਂ ਨਾ ਆਉਣ ਵਾਲੇ ਸਮੇਂ 'ਚ ਵਾਹਵਾ ਸਿਆਣਾ ਹੋ ਜਾਣਾ ਤੇ ਤੁਸੀਂ ਉਦੋਂ ਜ਼ਿਆਦੇ ਕਮਲੇ ਹੋ ਜਾਣਾ ਜਿਹੜੇ ਇਹ ਮਹਿਸੂਸ ਕਰਦੇ। ਮੈਂ ਸਿਆਣਾ ਹੋ ਜਾਣਾ। ਸਿਆਣਾ ਤੇ ਮੈਂ ਪਹਿਲਾਂ ਵੀ ਹਾਂ, ਉਹ ਮੈਂ ਤੁਹਾਡੀ ਪਹਿਲੇ ਹਿਸਾਬ ਨਾਲ ਗੱਲ ਕਰ ਲੈਣਾ ਨਾ ਵੀ ਪਹਿਲਾਂ ਮੈਂ ਠੀਕ ਨਹੀਂ ਹਾਂ ਤੇ ਤੁਸੀਂ ਸਿਆਣੇ। ਹੁਣ ਮੈਂ ਸਿਆਣਾ ਹੋ ਜਾਣਾ ਤੇ ਤੁਹਾਂ ਹਿੱਲ ਜਾਣਾ। ਜਿਹੜੇ ਇਹ ਮਹਿਸੂਸ ਕਰਦੇ ਸੀ ਵੀ ਬਾਦਸ਼ਾਹ ਇਹ ਤੇ ਉਹ ਪਤਾ ਨਹੀਂ ਕੀ ਕਰੀ ਜਾਂਦਾ। ਇੱਕ ਮੇਰਾ ਨਾ ਮਕਸਦ ਹੋਰ ਵੀ ਸੀ ਵੀਡੀਓ ਵਾਡੀਓ ਪਾਉਣ ਦਾ, ਅੱਗੇ ਵੀ ਮੈਂ ਕਈਆਂ ਥਾਵਾਂ ਤੇ ਇਹ ਚੀਜ਼ ਬੋਲ ਦਿੱਤੀ ਆ। ਆਪਣੇ ਬਾਰੇ ਆਪਾਂ ਜਦੋਂ ਕੋਈ ਇਲਾਕੇ 'ਚ ਵਿਚਰਦੇ ਹੋਈਏ ਨਾ ਤੇ ਪਤਾ ਹੋਣਾ ਚਾਹੀਦਾ ਵੀ ਇਹ ਬੰਦਾ ਕਿਵੇਂ ਦਾ ਵਾ ਜਾਂ ਕੀ ਗੱਲਬਾਤ ਹਨਾ। ਉਹ ਕੀ ਕਹਿੰਦੇ ਨਾ ਉਹਨਾਂ ਨੇ ਵੀ ਜਦੋਂ ਬੰਦਾ ਕਿਸੇ ਹੋਰ ਵੀ ਸ਼ਹਿਰ ਜਾਂ ਕਸਬੇ 'ਚ ਫਿਰਦਾ ਵੀ ਹੋਵੇ ਜਾਂ ਕਿਤੇ ਵੀ ਫਿਰਦਾ ਹੋਵੇ, ਤੇ ਜੇ ਪਤਾ ਹੋਵੇ ਨਾ ਵੀ ਬੰਦੇ ਦਾ ਆ ਸਟੈਂਡਰਡ ਆ, ਲੈਵਲ ਆ ਥੋੜ੍ਹੀ, ਉਸ ਹਿਸਾਬ ਨਾਲ ਅਗਲਾ ਗੱਲ ਕਰਦਾ। ਹੁਣ ਜਦੋਂ ਪਤਾ ਨਾ ਹੋਵੇ, ਹਾਂ ਜਿਹੜੇ ਜਿਹੜੇ ਬੰਦਿਆਂ ਨੂੰ ਤੇ ਪਤਾ ਹੁੰਦਾ ਵਾ, ਮਤਲਬ ਆਪਣੇ ਪਿੰਡ, ਆਪਣਾ ਪਿੰਡ ਦਾ ਹੀ ਹਿਸਾਬ ਲਾ ਲਓ ਤੁਸੀਂ, ਪਿੰਡ ਨੂੰ ਵੇਖੋ, ਪਿੰਡ ਦੇ ਵਿੱਚ ਕਹਿੰਦੇ ਕਹਾਉਂਦੇ ਬੰਦੇ ਤੋਂ ਆਮ ਬੰਦਾ ਵੀ ਨਹੀਂ ਪਿੰਡ ਵਾਲਾ ਡਰਦਾ ਵੀ ਅਸੀਂ ਤੇਰੇ ਤੋਂ ਲੈ ਕੇ ਖਾਂਦੇ ਆ ਓਏ, ਕਿਸ ਤਰ੍ਹਾਂ ਦੇ ਹਨ ਪਿੰਡ ਦੇ ਬੰਦੇ। ਜਿਸ ਤਰ੍ਹਾਂ ਮੰਨ ਲਓ ਕਈ ਹੁਣ ਬੜੇ ਬੜੇ ਬੰਦਿਆਂ ਦਾ ਬਾਹਰ ਦਬਦਬਾ ਬੜਾ ਯੇ ਵੋ, ਪਿੰਡ ਦਾ ਬੰਦਾ ਕਈ ਵਾਰ ਉਹ ਤੋਂ ਨਹੀਂ ਡਰਦਾ ਹੁੰਦਾ ਵੀ ਯਾਰ ਸਾਨੂੰ ਪਤਾ ਹੈ ਕਿਸ ਤਰ੍ਹਾਂ ਦਾ ਵਾ, ਕੀ ਹਿਸਾਬ ਆ। ਕਈ ਗੱਲਾਂ ਦਾ ਇਹ ਵੀ ਚੱਕਰ ਹੁੰਦਾ ਤੇ ਕਈਆਂ ਥਾਵਾਂ ਤੇ ਥੋੜ੍ਹਾ ਜਿਹਾ ਇਹ ਤੋਂ ਉਲਟ ਵੀ ਹੋ ਜਾਂਦਾ ਵਾ ਵੀ ਕਈ ਵਾਰੀ ਬੰਦੇ ਨੂੰ ਜਾਣਦੇ ਬੁੱਝਦੇ ਨਹੀਂ ਹੁੰਦੇ ਕੋਈ, ਤੇ ਉਹ ਕਈ ਵਾਰ ਵਾਧਾ ਘਾਟਾ ਐਟ ਅ ਟਾਈਮ ਹੋ ਜਾਂਦਾ। ਹੁਣ ਮੰਨ ਲਓ ਜਿਸ ਤਰ੍ਹਾਂ ਆਪਾਂ ਆਵੇ ਗੱਡੀ ਚਲਾ ਕੇ ਜਾ ਰਹੇ ਹਾਂ, ਤੇ ਇੱਕ ਅੱਗੇ ਮੈਂ ਬੜੀ ਵਾਰੀ ਸਮਝਾਇਆ ਹੈ, ਤੁਹਾਨੂੰ ਵੀ ਸਮਝ ਚੋ ਇਹ ਗੱਲਾਂ ਨੂੰ, ਕਦੀ ਵੀ ਇਹ ਨਾ ਸੋਚੋ ਵੀ ਯਾਰ ਉਹ ਛੋਟੀ ਗੱਡੀ ਵਾਲਾ ਵਾ ਜਾਂ ਇਹ ਮੋਟਰਸਾਈਕਲ ਤੇ ਆ ਜਾਂ ਕਿਸ ਤਰ੍ਹਾਂ ਵਾ, ਇਹਦਾ ਆਪਣਾ ਹਿਸਾਬ ਜਿਹਾ। ਹਾਂ, ਜੇ ਜਾਣਦੇ ਜੇ ਬੰਦੇ ਨੂੰ ਵੀ ਇਹ ਬੰਦਾ ਰੋਜ਼ ਜਾਂਦਾ ਯਾਰ, ਇਹ ਮਾਸਟਰ ਆ, ਇਹ ਡਾਕਟਰ ਆ, ਇਹ ਕੌਣ ਆ, ਕੀ ਆ, ਉਹ ਆਪਣੇ ਲੈਵਲਾਂ ਦਾ ਪਤਾ ਹੁੰਦਾ। ਹੁਣ ਆਪਾਂ ਅਚਾਨਕ ਨਾ ਕਈ ਵਾਰੀ ਕਾਹਲੇ ਪੈ ਜਾਂਦੇ, ਮਾੜੀ ਜਿਹੀ ਗੱਡੀ ਲਾਗੇ ਲੱਗੀ ਨਹੀਂ, ਕਸੂਰ ਜੇ ਜਿੰਨਾ ਮਰਜ਼ੀ ਆਪਣਾ ਵੀ ਹੋਵੇ ਤੇ ਬੰਦਾ ਦੂਜੇ ਦੇ ਗਲ ਪੈ ਜਾਂਦਾ, ਦਵਾ ਦਵ ਹੀ ਪੈਣ ਪੈਂਦਾ ਵੀ ਮੈਂ ਹੈਵੀ ਹੋ ਜਾਂ, ਭਾਰਾ ਹੋ ਜਾਂ, ਤੇ ਵੀ ਮਤਲਬ ਮੈਨੂੰ ਨਾ ਕੁਛ ਆਖੇ ਵੀ ਜੇ ਨੁਕਸਾਨ ਇਹਦਾ ਹੋ ਵੀ ਗਿਆ ਹੈ ਨਾ ਤਾਂ ਵੀ ਨਾ ਮੈਨੂੰ ਨਾ ਕੁਛ ਆਖੇ ਕਿ ਮੈਨੂੰ ਨੁਕਸਾਨ ਭਰਨਾ ਨਾ ਪੈ ਜੇ। ਨਹੀਂ, ਇਹ ਗਲਤ ਗੱਲਾਂ ਵਾ, ਇੱਦਾਂ ਨਹੀਂ ਚਾਹੀਦਾ। ਜੇ ਗਲਤੀ ਕੀਤੀ ਆ ਤੇ ਗਲਤੀ ਮੰਨੋ, ਕਹੋ ਠੀਕ ਹੈ ਵੀਰ, ਮੇਰੇ ਤੋਂ ਗਲਤੀ ਨਾਲ ਲੱਗ ਗਿਆ, ਮੈਂ ਰੀ ਤੇਰੇ ਨਾਲ ਕੋਈ ਦੁਸ਼ਮਣੀ ਥੋੜ੍ਹੀ ਆ। ਇੱਥੇ ਇਹ ਵੀ ਗੱਲਾਂ ਹੈਗੀਆਂ ਤੇ ਇੱਥੇ ਕਈ ਵਾਰੀ ਇੱਥੇ ਤੁਹਾਨੂੰ ਦੱਸਿਆ ਵੀ ਆਵੇ ਹੁਣੇ ਕੋਈ ਵੱਡੀ ਗੱਡੀ ਲੱਗਦੀ ਆਵੇ ਲੰਘੀ ਆ ਤੇ ਮਾੜੀ ਜਿਹੀ ਮੇਰੇ ਤੋਂ ਕਿਤੇ ਭੁਲੇਖੇ ਰਹੀ ਤੈਨੂੰ ਹੋ ਗਈ ਤੇ ਹਾਲਾਂਕਿ ਲੱਗੀ ਵੀ ਨਾ ਹੋਵੇ, ਮੇਰੇ ਨਾਲ ਤੇ ਇੱਕ ਦੋ ਚਾਂਸ ਹੋ ਗਏ ਆ। ਅੱਗੇ ਵੀ ਦੱਸੇ ਤੁਹਾਨੂੰ ਵੀ ਕਈ ਵਾਰੀ ਬੰਦਿਆਂ ਨੂੰ ਉਹ ਆਖੀਦਾ ਵੀ ਚੱਲ ਜੇ ਅਜੇ ਗੱਡੀ ਨਹੀਂ ਵੱਜੀ, ਆਪਣੀ ਨਹੀਂ ਗੱਡੀ ਵੱਜੀ ਜਾਂ ਨਹੀਂ ਮੋਟਰਸਾਈਕਲ ਵੱਜਾ, ਚਲੋ ਹੁਣ ਬਚਾਅ ਹੋ ਗਿਆ, ਆਪਾਂ ਉਹਦੇ ਵੱਲ ਵੇਖੀਏ ਵੀ ਬਚਾਅ ਹੋ ਗਿਆ। ਮੇਰੇ ਮੈਂ ਕਈਆਂ ਥਾਵਾਂ ਤੇ ਕਿਹਾ ਵੀ ਆ ਵੀ ਉਹ ਇਹ ਤੇ ਵੱਜੀ ਨਹੀਂ ਤੇ ਹੁਣ ਤੇਰੇ ਵੱਜ ਜਾਣੀ ਹੈ। ਤੇ ਇਸ ਕਰਕੇ ਕਈ ਵਾਰ ਇਹੋ ਜਿਹੀਆਂ ਚੀਜ਼ਾਂ ਨੂੰ ਸਮਝਿਆ ਕਰੋ।
ਯਕਦਮ ਕਾਹਲੇ ਨਾ ਪੈ ਜਾਇਆ ਕਰੋ। ਠੀਕ ਹੈ, ਜੇ ਤੁਸੀਂ ਚਾਰ ਪੰਜ ਜਾਣੇ ਹੋ, ਕੋਈ ਬੰਦਾ ਇਕੱਲਾ ਵਾ, ਮੈਂ ਇਕੱਲਾ ਜਾਣ ਡਿਆ, ਇੱਥੇ ਚਾਰ ਜਾਣੇ ਗਲਤੀ ਵੀ ਕਰਕੇ ਤੇ ਮੇਰੀ ਬੇਇੱਜ਼ਤੀ ਕਰ ਦੇਣ। ਤੋ ਕਈ ਵਾਰੀ ਹੁੰਦਾ ਵਾ ਕਿ ਚਲੋ ਹਰ ਬੰਦਾ ਆਪੋ ਆਪਣੇ ਹਿਸਾਬ ਨਾਲ, ਹਰ ਕਿਸੇ ਦਾ ਕੋਈ ਲੈਵਲ ਆ। ਚਲੋ ਉਦੋਂ ਤਾਂ ਤੂੰ ਕਰ ਗਿਓ, ਆਪਣਾ ਦਬਦਬਾ ਬਣਾ ਗਏ ਤੁਸੀਂ, ਬੰਦੇ ਜ਼ਿਆਦੇ ਸੀ, ਤੇ ਬਾਅਦ ਚ ਮੁੜ ਕੇ ਕਿਸੇ ਭਾਅ ਤੁਲਦੀਆਂ ਹੁੰਦੀਆਂ। ਇਹ ਕਰਕੇ ਥੋੜਾ ਜਿਹਾ ਨਾ ਆ ਸੜਕਾਂ ਛੁੜਕਾਂ ਤੇ ਇਹ ਵੀ ਧਿਆਨ ਰੱਖਿਆ ਕਰੋ। ਬਹੁਤੀਆਂ ਖਾਸ ਤੌਰ ਤੇ ਵੱਡੀਆਂ ਗੱਡੀਆਂ ਤੇ ਵੱਡੀਆਂ ਫੀਲਿੰਗਾਂ ਵਾਲਿਆਂ ਨੂੰ ਮੈਂ ਇਹ ਚੇਤਾਵਨੀ ਦੇਣੀ ਚਾਹੁੰਦਾ। ਵੱਡੀਆਂ ਗੱਡੀਆਂ, ਵੱਡੀਆਂ ਫੀਲਿੰਗਾਂ, ਵੱਡੇ ਸੰਦ ਹਥਿਆਰ, ਵੱਡੇ ਮੁੰਡੇ ਨਾਲ ਫੜ ਲਓ ਫੜ ਲਓ ਤੇ ਕਾਲਰ ਤਾਂਹ ਨੂੰ ਹੂੰ ਤੇ ਉਹ ਨਾ ਥੋੜਾ ਜਿਹਾ ਇਹਨਾਂ ਚੀਜ਼ਾਂ ਨੂੰ ਮੁੜ ਕੇ ਭੁਗਤਣੀ ਉਸੇ ਨੂੰ ਪੈਂਦੀ ਹੁੰਦੀ ਜੇ ਇੱਕ ਨੂੰ ਹੀ। ਮੈਂ ਤੁਹਾਨੂੰ ਅੱਜ ਵੀ ਕਹਿ ਦੇਵਾਂ, ਆਪਾਂ ਇਹਨਾਂ ਪੱਤਣਾਂ ਸਾਰਿਆਂ ਚੋਂ ਲੰਘੇ ਜੇ। ਕਈ ਵਾਰੀ ਸੱਜਣ ਮਿੱਤਰ ਜਦੋਂ ਦੋ ਚਾਰ ਪੰਜ ਦਸ ਰਲੇ ਹੁੰਦੇ ਆ, ਦਵਾ ਦਵ ਅਗਲੇ ਦਾ ਨੁਕਸਾਨ ਕਰਨ ਪੈ ਜਾਂਦੇ ਆ, ਤੇ ਭੁਗਤਣੀ ਉਸੇ ਨੂੰ ਪੈਂਦੀ ਹੁੰਦੀ ਹੈ ਜਿਹਦੀ ਲੜਾਈ ਹੋਵੇ, ਕਿਉਂਕਿ ਇਹ ਸਭ ਚੀਜ਼ਾਂ ਵੇਖੀਆਂ ਜੇ। ਲੜਾਈਆਂ 'ਚ ਵਾਧੇ ਘਾਟੇ ਨੁਕਸਾਨ ਹਮੇਸ਼ਾ ਨੁਕਸਾਨ। ਚਲੋ ਠੀਕ ਹੈ, ਸੱਜਣ ਮਿੱਤਰ ਜਾਂਦੇ, ਇੱਕ ਦੂਜੇ ਦੀ ਮਦਦ ਤੇ ਵੀ ਜਾਂਦੇ ਆ, ਪਰ ਸਾਰਾ ਹਿਸਾਬ ਕਿਤਾਬ ਵੇਖਣਾ ਪੈਂਦਾ ਤੇ ਕਈ ਵਾਰੀ ਲੋੜ ਤੋਂ ਵੱਧ ਵੀ ਕੰਮ ਕਰ ਜਾਂਦੇ ਆ। ਮੇਰੇ ਹੈਗੇ ਸੱਜਣ ਮੇਰੇ, ਉਹ ਕਈ ਵਾਰ ਕਰ ਦਿੰਦੇ, ਉਹਨਾਂ ਨੂੰ ਪਤਾ ਇਹਨੇ ਝੱਲ ਲੈਣੀ ਆ, ਮੈਂ ਤੇ ਝੱਲ ਲੈਂਦਾ ਹੁੰਦਾ ਹਾਂ, ਨਹੀਂ ਟਲਦੇ। ਕਈ ਵਾਰੀ ਮੇਰੇ ਸੱਜਣ ਹੈਗੇ ਇਹੋ ਜਿਹੇ, ਉਹ ਉਹਨਾਂ ਨੂੰ ਪਤਾ ਵੀ ਕੋਈ ਗੱਲ ਨਹੀਂ, ਫਿਰ ਉਹ ਇਹ ਵੀ ਨਹੀਂ ਵੀ ਕਰਕੇ ਤੇ ਭੱਜ ਜਾਣ ਵਾਲੇ ਸੀ, ਉਹ ਖੜਨ ਵਾਲੇ ਸੀ। ਜੇ ਵਾਧਾ ਘਾਟਾ ਹੋ ਜਾਂਦਾ ਹੈ ਨਾ ਮੇਰੇ ਸੱਜਣਾ ਤੋਂ ਵੀ ਨਾਲ ਵੀ ਚੱਲ ਕੋਈ ਨਹੀਂ ਯਾਰ, ਜੇ ਵਾਧਾ ਹੋ ਗਿਆ ਤੇ ਕੋਈ ਨਹੀਂ ਆਪਾਂ ਝੱਲਾਂਗੇ। ਤੇ ਤੂੰ ਮੇਰੇ ਤੇ ਸੱਜਣ ਚਲੋ ਇਸ ਤਰ੍ਹਾਂ ਦੇ ਹੈਗੇ, ਪਰ ਸਾਰਿਆਂ ਦੇ ਥੋੜੀ ਹੈਗੇ ਆ। ਬਹੁਤੇ ਸੱਜਣ ਸੱਜਣਾ ਨੂੰ ਦੀ ਮੱਤ ਜਾ ਕੇ ਤੇ ਕਈ ਵਾਰੀ ਵੱਡਾ ਕਾਂਡ ਕਰਦੇ ਜੇ। ਇੱਕ ਨਾ ਮੇਰਾ ਵੀ ਦਿਲ ਜਿਹਾ ਕੀਤਾ ਹੈ ਹਿਸਾਬ ਜਿਹੇ ਦਾ ਹੀ ਕਰਨ। ਚਲੋ ਮਤਲਬ ਕਹਿਣ ਦਾ ਮਤਲਬ ਇਹ ਆ ਵੀ ਥੋੜਾ ਜਿਹਾ ਸਮਝੋ, ਅਣਪਛਾਤੀ ਲੜਾਈ, ਅਣਪਛਾਤੇ ਬੰਦੇ, ਅਣਪਛਾਤਾ ਆ ਜਿਸ ਤਰ੍ਹਾਂ ਚੱਲ ਰਿਹਾ ਸਿਸਟਮ, ਬਚਾਅ ਰੱਖੋ। ਕੋਈ ਗੱਲ ਨਹੀਂ ਜੇ ਉੱਨੀ ਇੱਕੀ ਹੋ ਗਿਆ, ਕੋਈ ਛੋਟਾ ਮੋਟਾ ਨੁਕਸਾਨ ਪੰਜ ਸੌ ਹਜ਼ਾਰ ਦੇ ਪਿੱਛੇ ਜਰ ਲਿਆ ਕਰੋ। ਕਹਿਣ ਦਾ ਭਾਵ ਇਹ ਵੀ ਹੈਗਾ।
ਤੇ ਬਾਕੀ ਇੱਕ ਉਹ ਗੱਲ ਫੇਰ ਉੱਥੇ ਘੁਮਾ ਗਿਆ ਜੀ, ਕਈ ਵਾਰੀ ਮੈਂ ਆਹ ਸਾਰੇ ਸੱਜਣਾ ਮਿੱਤਰਾਂ ਬਾਰੇ ਦੱਸਦਾ ਰਹਿੰਦਾ ਵਾਂ ਇਸ ਤਰ੍ਹਾਂ ਵੀ ਸਾਡਾ ਇਸ ਤਰ੍ਹਾਂ ਸੱਜਣ ਤਾਈਆਂ ਸੀ, ਇਸ ਤਰ੍ਹਾਂ ਯਾਰ ਸੀ, ਇਹ ਉਹ। ਉਹਦੇ ਨਾਲ ਦੱਸਣ ਨਾਲ ਕਈ ਵਾਰੀ ਨਾ ਕੜੀਆਂ ਜੁੜਦੀਆਂ ਵਾ। ਸੱਜਣ ਮਿੱਤਰ ਥੋੜ੍ਹੇ ਜਿਹੇ ਗਾਂਹ ਨਵੇਂ ਵੀ ਯਾਰ ਇਹ ਸਾਡੇ ਚਾਚਿਆਂ ਦਾ ਯਾਰ ਸੀ, ਸਾਡੇ ਉਹਦਾ ਹੀ ਕੋਈ, ਹਰ ਬੰਦੇ ਦੀ ਕੋਈ ਨਾ ਕੋਈ ਨਾ ਲੈਵਲ ਪਛਾਣ ਜੀ ਬਣਦੀ ਆ। ਤੇ ਹੁਣ ਜਿਹੜਾ ਜਿਹੜਾ ਤੁਹਾਨੂੰ ਬਿਲਕੁਲ ਜਾਣਦਾ ਹੀ ਨਹੀਂ ਆ ਜਾਂ ਜਿਹੜਾ ਸਮਝਦਾ ਨਹੀਂ ਨਾ ਤੁਹਾਡੀ, ਜਾਂ ਮੰਨ ਲਓ ਮੈਂ ਵੀ ਹੁਣ ਕਿਸੇ ਨੂੰ ਐਵੇਂ ਕਿਸੇ ਨੂੰ ਫੜਨਾ ਪੰਗਾ ਲੈਣਾ, ਹੁਣ ਉਹਦੀ ਕੀ ਪਤਾ ਉਹਦੀ ਪਾਵਰ ਕਿੱਥੇ ਆ, ਪਹੁੰਚ ਕਿੱਥੇ ਆ, ਤੇ ਬਾਅਦ ਚ ਜੋ ਐਵੇਂ ਬੇਇੱਜ਼ਤੀ ਕਰਾਵਾਂਗੇ। ਤੇ ਇਹ ਕਰਕੇ ਥੋੜ੍ਹਾ ਜਿਹਾ ਇਹ ਚੀਜ਼ਾਂ ਨੂੰ ਸਮਝਿਆ ਕਰੋ, ਸਿਆਣੇ ਹੋ ਜਾਓ। ਤੇ ਬਾਕੀ ਧੰਨਵਾਦ ਉਹਨਾਂ ਦਾ ਜਿਹੜੇ ਸਮਝਣ ਲੱਗ ਪਏ ਮੈਨੂੰ, ਜਿਹੜੇ ਮੈਨੂੰ ਸਮਝਣ ਲੱਗ ਪਏ ਆ, ਧੰਨਵਾਦ ਉਹਨਾਂ ਦਾ। ਹੁਣ ਮੈਂ ਕਿਹਦਾ ਕਿਹਦਾ ਨਾਂ ਲਵਾਂ, ਬੜੇ ਦੱਸਣ ਡਏ ਆ। ਸਾਡੇ ਸਤਿਕਾਰਯੋਗ ਸਰਦਾਰ ਮਨਜੀਤ ਸਿੰਘ ਥਾਣੇਦਾਰ ਸਾਹਿਬ, ਉਹ ਇਧਰ ਮੈਨੂੰ ਆਖਣ ਡਿਆ ਸੀ, ਆਂਦੇ ਬਾਜ ਅਸੀਂ ਤੇ ਯਾਰ ਸੱਜਣ ਮਿੱਤਰ ਇਕੱਠੇ ਹੋ ਕੇ ਚੱਲੇ ਆ ਤੇਰੇ ਕੋਲ, ਵੀ ਬਾਜ ਨੂੰ ਢਾਈਏ ਆ ਵੀਡੀਓ ਹੀ ਪਾਉਣੋਂ, ਚੰਗਾ ਭਲਾ ਬੰਦਾ ਸੀ, ਇਹਨੂੰ ਹੋ ਕੀ ਗਿਆ। ਮਨਜੀਤ ਸਿੰਘ ਇੱਕ ਦਿਨ ਆਖਣ ਡਿਆ ਮੈਨੂੰ, ਆਂਦਾ ਯਾਰ ਅਸੀਂ ਆਖਣਾ ਵੀ ਯਾਰ ਬਾਜ ਨੂੰ ਹੋ ਗਿਆ ਕੁਛ, ਤੇ ਆਪਾਂ ਤੇ ਗਾਂਹ ਸੀਜ਼ਨ ਲਾਉਣਾ, ਵਿਆਹ ਕਰਨੇ ਮੁੰਡਿਆਂ ਦੇ, ਤੇ ਇਹ ਸਾਡਾ ਬੰਦਾ ਕਿਹੜੇ ਕੰਮਾਂ 'ਚ ਪੈ ਗਿਆ, ਇਹਨੂੰ ਕੀ ਹੋ ਗਿਆ, ਤੇ ਆਪਾਂ ਇਹਨੂੰ ਸਮਝਾਈਏ ਤੇ ਦਵਾਈ ਦੂਈ ਦਵਾਈਏ। ਤੇ ਹੁਣ ਆਪ ਆਂਦਾ ਆਂਦਾ ਨਹੀਂ ਭਰਾਵਾ ਤੂੰ ਠੀਕ ਆ, ਤੇਰਾ ਲੈਵਲ ਠੀਕ ਆ, ਤੇ ਇਹ ਤੇ ਬੜਾ ਵਧੀਆ ਤੂੰ ਕਰਨ ਡਿਆ, ਜੋ ਵੀ ਕਰਨ ਡਿਆ, ਜਾਣਕਾਰੀ ਵੀ ਦੇਣ ਡਿਆ, ਗੱਲਾਂ ਬਾਤਾਂ ਸੱਜਣਾਂ ਨੂੰ ਪੁਰਾਣਿਆਂ ਨੂੰ ਯਾਦ ਕਰਨ ਡਿਆ ਵਾ, ਸੱਜਣ ਮਿਲਣ ਵੀ ਡਏ ਆ, ਇੱਕ ਦੂਜੇ ਨਾਲ ਵਧੀਆ ਹੋਣ ਡਿਆ ਵਾ, ਤੂੰ ਤੇ ਇੱਕ ਮਿਲਣ ਦੀ ਕੜੀ ਜੋੜਨ ਡਿਆ ਨਾਲ ਪੁਰਾਣਿਆਂ ਨਾਲ ਵੀ। ਤੇ ਹੁਣ ਉਹ ਆਪ ਹੱਸਦੇ, ਆਪ ਕੱਚਾ ਜਿਹਾ ਹੱਸਦਾ ਸੀ ਉੱਧਰ। ਥਾਣੇਦਾਰ ਸਾਹਿਬ ਆਂਦਾ ਯਾਰ ਸਾਨੂੰ ਪਤਾ ਨਹੀਂ, ਅਸੀਂ ਤੇ ਹੋਰ ਸਮਝੀ ਜਾਂਦੇ ਹਾਂ। ਚੱਲ ਕੋਈ ਨਹੀਂ। ਤੇ ਬਾਕੀ ਮੈਂ ਤੁਹਾਨੂੰ ਦੱਸਿਆ ਵੀ ਜਿਹੜੇ ਉਹ ਵੀਰ ਜਿਹੜੇ ਜਿਹੜੇ ਤੇ ਟਾਈਮ ਨਾਲ ਸਮਝੀ ਜਾਂਦੇ, ਉਹਨਾਂ ਦੇ ਧੰਨਵਾਦ ਉਹਨਾਂ ਦਾ। ਤੇ ਕਈ ਅਜੇ ਵੀ ਅੜੇ ਆਪਣੀ ਅੜੀ ਤੇ, ਤੇ ਉਹਨਾਂ ਨੂੰ ਮੈਂ ਇੱਕੋ ਦੱਸਿਆ ਵੀ ਜਿੰਨਾ ਚਿਰ ਤੁਹਾਨੂੰ ਮਾਸਟਰ ਸਕੱਤਰ ਸਿੰਘ ਤੋਂ ਮੈਂ ਸ਼ੀਸ਼ੀਆਂ ਨਹੀਂ ਦਵਾ ਦਿੰਦਾ ਦਵਾਈ ਦੀਆਂ, ਜਿਹੜੇ ਬਿਲਕੁਲ ਡਟੇ ਪਏ ਆ ਵੀ ਤੂੰ ਕੌਣ ਹੈ, ਕਿਸ ਤਰ੍ਹਾਂ ਵਾ, ਤੇ ਤੂੰ ਐਵੇਂ ਹੀ ਮਰੀ ਜਾਂਦਾ ਜੇ ਵੋ, ਉਹ ਮੈਂ ਤੁਹਾਨੂੰ ਮੈਂ ਸ਼ੀਸ਼ੀਆਂ ਦਵਾਉਣੀਆਂ। ਤੁਹਾਨੂੰ ਇੱਕ ਵਾਰ ਤੁਹਾਡਾ ਮੈਂਟਲ ਮੈਡੀਕਲ ਚੈੱਕਅਪ ਤੁਹਾਡਾ ਮੈਂ ਕਰਵਾ ਕੇ ਛੱਡਣਾ, ਜਿਹੜੇ ਬੰਦੇ ਇਹਨਾਂ ਜਿੱਦ ਫੜੀ ਸੀ ਮੇਰੇ ਨਾਲ। ਤੇ ਦੂਜੀ ਗੱਲ ਰਹਿ ਗਈ ਕੰਮਕਾਰਾਂ ਆਪਣੇ ਬਿਜ਼ਨਸ ਦੀਆਂ, ਉਹ ਤੇ ਇੰਨੀ ਕੁ ਵਾਹਿਗੁਰੂ ਦੀ ਸਿਰ ਤੇ ਹੱਥ ਆ ਕੋਈ ਤਰੱਕੀ ਰੋਕ ਸਕਦਾ? ਨਹੀਂ ਰੁਕਣੀ। ਬਹੁਤ ਜਨਤਾ ਦਾ ਇਹ ਹੈਗਾ ਵਾ ਵੀ ਇਹਨੂੰ ਰੋਕੀਏ, ਇਹਨੂੰ ਟੋਕੀਏ, ਇਹਨੂੰ ਜਾਣਾ ਜਾਣ ਦਈਏ। ਉਹ ਨਹੀਂ, BAAZ Studio ਅੱਗੇ ਵੀ ਯਾਰ ਸਮਝਾਇਆ, ਕੋਈ ਕਾਂ ਚਿੜੀ ਸਟੂਡੀਓ ਨਹੀਂ ਹੈਗਾ ਇਹ। ਇਹਨੇ ਜਿਹੜੀ ਲਾਈਨ ਫੜ ਲਈ ਆ ਨਾ, ਜਦੋਂ ਵੀ ਸ਼ੁਰੂ ਤੋਂ ਲੈ ਕੇ ਮਸਲਾ ਕੋਈ ਹੋਵੇ, ਉਹ ਲਾਈਨ ਦੇ ਐਂਡ ਤੱਕ ਜਾਂਦਾ ਹੁੰਦਾ ਮੁੜ ਕੇ। ਤੇ ਜਾ ਕੇ ਵਿਖਾਉਣਾ ਆਪਾਂ ਤੁਹਾਨੂੰ ਮਾੜਾ ਜਿਹਾ ਸੀਜ਼ਨ ਦੇ ਥੋੜੇ ਬਲੇ ਆ ਕਰ ਲਈਏ, ਥੋੜੇ ਬਲੇ ਪੈਸੇ ਜੇ ਕਮਾ ਲਈਏ, ਫਿਰ ਵੇਖਦੇ ਹਾਂ ਕੀ ਬਣਦਾ ਅੱਗੇ। ਬਾਕੀ ਸਿਹਤ ਤੰਦਰੁਸਤ ਰਵੇ, ਗੱਲ ਸਭ ਤੋਂ ਪਹਿਲਾਂ ਸਿਹਤ ਆ। ਹਰੇਕ ਬੰਦੇ ਨੂੰ ਸਭ ਤੋਂ ਪਹਿਲਾਂ ਸਿਹਤ ਦੀ ਤੰਦਰੁਸਤੀ ਪ੍ਰਮਾਤਮਾ ਬਖਸ਼ੇ। ਤੇ ਚਲੋ ਠੀਕ ਹੈ ਵੀਰੋ, ਮਿਲਦੇ ਰਹਿੰਦੇ ਅੱਗੇ, ਬਲ ਗੱਲਾਂ ਬਾਤਾਂ ਕਰਦੇ। ਹੁਣ ਗੱਲ ਮੈਨੂੰ ਨਹੀਂ ਪਤਾ ਕਿੱਥੋਂ ਚੱਲੀ ਤੇ ਕਿੱਧਰ ਨੂੰ ਚੱਲ ਗਈ, ਆਪਾਂ ਚਲਾਤੀ ਜੇ, ਵਾਧਾ ਘਾਟਾ ਫੇਰ ਵੇਖ ਲਾਂਗੇ। ਮੈਂ ਤਾਂ ਤੁਹਾਨੂੰ ਜ਼ਿੰਦਗੀ ਦੀਆਂ ਹਕੀਕਤ ਤੇ ਪ੍ਰੈਕਟੀਕਲ ਤੇ ਜ਼ਮੀਨ ਤੇ, ਮੈਂ ਗੱਡੀ ਵੀ ਤੁਹਾਨੂੰ ਦੱਸਿਆ ਛੋਟੀ ਆ, ਜ਼ਮੀਨ ਨਾਲ ਲੱਗੀ ਹੁੰਦੀ ਹੈ ਮੇਰੀ, ਤੇ ਜ਼ਮੀਨ ਤੇ ਰਹਿ ਕੇ ਗੱਲਾਂ ਸੁਣਾਉਣੀਆਂ, ਸਮਝਾਉਣੀਆਂ। ਜ਼ਮੀਨ ਤੋਂ ਤਾਂ ਮੈਂ ਉੱਡਣ ਵਾਲਾ ਨਹੀਂ ਆ, ਉਹ ਵੱਖਰੀ ਗੱਲ ਆ, ਬਾਜ ਉਹ ਅਸਮਾਨਾਂ ਦਾ ਉੱਡਣਾ ਵੱਖਰੀ ਚੀਜ਼ ਹੈ। ਤੇ ਇਸ ਕਰਕੇ ਮੈਂ ਤੁਹਾਨੂੰ ਨਾਲ ਨਾਲ ਪ੍ਰੈਕਟੀਕਲ ਤਜਰਬੇ ਦੱਸਦੇ ਰਹਿਣਾ, ਤੇ ਜਿਨ੍ਹਾਂ ਵੀਰਾਂ ਨੂੰ ਮੈਨੂੰ ਪਤਾ ਲੋੜ ਆ, ਉਹ ਲਈ ਜਾਂਦੇ ਆ, ਇਹਨਾਂ ਚੀਜ਼ਾਂ ਦਾ ਫਾਇਦਾ ਵੀ ਲੈਂਦੇ ਆ, ਗੱਲਾਂ ਬਾਤਾਂ ਸੁਣਦੇ, ਅਸਰ ਵੀ ਕਰਦੇ ਆ। ਤੇ ਜਿਨ੍ਹਾਂ ਨੇ ਨਹੀਂ, ਉਹਨਾਂ ਨੂੰ ਆਪਾਂ ਕੁਝ ਕਹਿਣਾ ਹੀ ਨਹੀਂ। ਉਹਨਾਂ ਨਾਲ ਫੁੱਟ ਦੀ ਦੂਰੀ ਬਣਾ ਕੇ ਰੱਖਣੀ ਚੰਗੀ ਗੱਲ ਆ। ਫੁੱਟ ਦੀ ਇਹਨਾਂ ਦੂਰੀ ਬਣਾ ਕੇ ਰੱਖਦਾ ਸਿੱਧੂ ਮੂਸੇ ਵਾਲਾ ਹੁੰਦਾ ਸਾਡਾ। ਚਲੋ ਜੀ, ਧੰਨਵਾਦ ਜੀ।
ਜਿਹੜੇ ਪਾਣੀਆਂ ਚ ਲਾਉਂਦੇ ਲੋਕ ਤਾਰੀਆਂ, ਉਹ ਪਾਣੀ ਅਸੀਂ ਪੀਤੇ ਹੋਏ ਆ। ਉਹ ਸਿਰ ਕੱਢ ਮੈਂ ਸਿਰ ਕੱਢ ਮੇਰੇ ਕਾਰਡ ਪੈਦਾ ਕੀਤੇ ਹੋਏ ਆ। ਸਿਰ ਕੱਢ ਮੇਰੇ ਕਾਰਡ ਪੈਦਾ ਕੀਤੇ ਹੋਏ ਆ। ਸਿਰ ਕੱਢ ਮੇਰੇ ਕਾਰਡ ਪੈਦਾ ਕੀਤੇ ਹੋਏ ਆ। ਜਿਹਨੂੰ ਪਾਇਆ ਹੱਥ ਦਿੱਤਾ ਨਹੀਂ ਉਹ ਜਾਣ ਬਈ, ਸਾਨੂੰ ਆਪਣੀਆਂ ਬਾਵਾਂ ਉੱਤੇ ਮਾਣ ਬਈ। ਜਿਹਨੂੰ ਪਾਇਆ ਹੱਥ ਦਿੱਤਾ ਨਹੀਂ ਉਹ ਜਾਣ ਬਈ, ਸਾਨੂੰ ਆਪਣੀਆਂ ਜਿਹਨੂੰ ਪਾਇਆ ਹੱਥ ਦਿੱਤਾ ਨਹੀਂ ਉਹ ਜਾਣ ਬਈ, ਸਾਨੂੰ ਆਪਣੀਆਂ ਬਾਵਾਂ ਉੱਤੇ ਮਾਣ ਬਈ। ਜਿਹੜੇ ਮੋਢਿਆਂ ਉੱਤੋਂ ਦੀ ਸੀਗੇ ਥੁੱਕਦੇ, ਉਹ ਮੁੱਠੀਆਂ 'ਚ ਨੀਚੇ ਹੋਏ ਆ। ਉਹ ਸਿਰ ਕੱਢ ਮੈਂ ਸਿਰ ਕੱਢ ਮੇਰੇ ਕਾਰਡ ਪੈਦਾ ਕੀਤੇ ਹੋਏ ਆ। ਸਿਰ ਕੱਢ ਮੇਰੇ ਕਾਰਡ ਪੈਦਾ ਕੀਤੇ ਹੋਏ ਆ। ਸਿਰ ਕੱਢ ਮੇਰੇ ਕਾਰਡ ਪੈਦਾ ਕੀਤੇ ਹੋਏ ਆ।